ਸੋ ਆਪਾਂ ਸਾਰੇ ਇੱਕ ਚੰਗੇ ਸਮਾਜ ਦੀ ਤੇ ਚੰਗੇ ਰਾਜ ਦੀ ਸਿਰਜਣਾ ਕਰ ਸਕਦੇ ਹਾਂ, ਇਮਾਨਦਾਰ ਰਾਜ ਦੀ, ਜਿੱਥੇ ਹਰ ਗਰੀਬ ਨੂੰ ਰੋਟੀ ਮਿਲੇ, ਜਿੱਥੇ ਹਰ ਚੁੱਲ੍ਹੇ 'ਚ ਅੱਗ ਹੋਵੇ, ਜਿੱਥੇ ਹਰ ਹੱਥ ਨੂੰ ਕੰਮ ਮਿਲੇ, ਜਿੱਥੇ ਕੋਈ ਭੁੱਖਾ ਨਾ ਸੌਵੇਂ, ਜਿੱਥੇ ਹਰ ਡਿਗਰੀ ਵਾਲੇ ਨੂੰ ਨੌਕਰੀ ਮਿਲੇ। ਇਹ ਜਿਹੜਾ ਸੁਪਨਿਆਂ ਦਾ ਦੇਸ਼ ਸ਼ਹੀਦਾਂ ਦਾ ਸੀ, ਉਹ ਆਪਾਂ ਬਣਾ ਸਕਦੇ ਹਾਂ, ਕੋਈ ਐਸੀ ਗੱਲ ਨਹੀਂ। ਉਹਦੇ ਵਾਸਤੇ ਸਾਰਿਆਂ ਨੂੰ ਇਕੱਠਿਆਂ ਨੂੰ ਹੰਬਲਾ ਮਾਰਨਾ ਪਊਗਾ, ਸਾਰਿਆਂ ਨੂੰ ਇਕੱਠਿਆਂ ਨੂੰ। ਔਰ ਅਖੀਰ ਦੇ ਵਿੱਚ ਮੈਂ ਇਹੀ ਕਹੂੰਗਾ ਕਿ ਇਹ ਯੋਧੇ ਉਹ ਸੀਗੇ ਜਿਨ੍ਹਾਂ ਨੇ ਲਿਖਿਆ ਕਿ ਇਸ਼ਕ ਕਰਨਾ ਸਭ ਕਾ ਪੈਦਾਇਸ਼ੀ ਹੱਕ ਹੈ, ਇਸ਼ਕ ਕਰਨਾ ਸਭ ਕਾ ਪੈਦਾਇਸ਼ੀ ਹੱਕ ਹੈ, ਕਿਉਂ ਨਾ ਇਸ ਵਾਰ ਵਤਨ ਕੀ ਸਰਜ਼ਮੀਂ ਕੋ ਮਹਿਬੂਬ ਬਣਾ ਲਿਆ ਜਾਏ। ਮਤਲਬ ਇਸ ਵਾਰ ਮਤਲਬ ਇਸ ਜਨਮ ਚ ਵੀ ਜਨਮ ਹੀ ਲੇਖੇ ਲਾ ਦਈਏ ਦੇਸ਼ ਦੇ। ਤੇ ਜਦੋਂ ਫਾਂਸੀ ਵੇਲੇ ਲੈਣ ਆਏ ਸੀ ਸਿਪਾਹੀ, ਭਗਤ ਸਿੰਘ ਕਿਤਾਬ ਪੜ੍ਹ ਰਿਹਾ ਸੀ, ਉਸ ਕਿਤਾਬ ਦਾ ਪੰਨਾ ਹੈ ਫੋਲਡ ਕਰਕੇ ਮੋੜ ਕੇ ਗਿਆ, ਕਹਿੰਦਾ ਮੇਰੀਆਂ ਅਗਲੀਆਂ ਪੀੜ੍ਹੀਆਂ ਇਸ ਕਿਤਾਬ ਨੂੰ ਇੱਥੋਂ ਹੀ ਸ਼ੁਰੂ ਕਰਨਗੀਆਂ ਅੱਗੇ ਪੜ੍ਹਨਾ। ਪਰ ਆਪਾਂ ਕਿਤੇ ਨਾ ਕਿਤੇ ਪਿੱਛੇ ਰਹਿ ਗਏ। ਕੱਲਾ ਤੇਈ ਮਾਰਚ ਨੂੰ ਜਾਂ ਅਠਾਈ ਸਤੰਬਰ ਨੂੰ ਜਨਮ ਦਿਨ ਵਾਲੇ ਦਿਨ, ਤੇਈ ਮਾਰਚ ਨੂੰ ਸ਼ਹੀਦੀ ਦਿਨ ਵਾਲੇ ਦਿਨ ਯਾਦ ਕਰਦੇ ਹਾਂ ਬਸ। ਸੋ ਇਸ ਕਰਕੇ ਆਪਾਂ ਨੂੰ ਯਾਦ ਰੱਖਣਾ ਚਾਹੀਦਾ ਸਾਡੇ ਗੁਰੂਆਂ ਦਾ ਇਤਿਹਾਸ, ਕੁਰਬਾਨੀ ਸਾਡੇ ਗੁਰੂਆਂ ਦੀ, ਸਾਡੇ ਸ਼ਹੀਦਾਂ ਦੀ। ਤਾਂ ਸਾਡੇ ਤੋਂ ਵੱਡਾ ਵਿਰਸਾ ਕਿਸੇ ਕੋਲੇ ਨਹੀਂ ਹੈਗਾ, ਸਾਡੇ ਤੋਂ ਵੱਡਾ ਲੈਗੇਸੀ ਕਹਿੰਦੇ ਜਿਹਨੂੰ, ਉਸ ਕਿਸੇ ਕੋਲੇ ਨਹੀਂ ਹੈਗੀ। ਸੋ ਹੁਣ ਦੁਨੀਆ ਭਰ ਤੋਂ ਜਦੋਂ ਲੋਕ ਇੱਥੋਂ ਲੰਘਣਗੇ, ਜਿਨ੍ਹਾਂ ਨੇ ਕਦੇ ਨਹੀਂ ਵੀ ਸੁਣਿਆ ਹੋਊਗਾ, ਵਿਦੇਸ਼ਾਂ ਤੋਂ ਵੀ ਆਉਣਗੇ, ਉਹ ਪੁੱਛਣਗੇ ਉਹਨਾਂ ਦੇ ਬੱਚੇ, ਜਦੋਂ ਸਵਾਲ ਪੈਦਾ ਹੋਊਗਾ ਤਾਂ ਉਹ ਦੱਸਣਗੇ ਕਿ ਇਹ ਕੌਣ ਸੀ।